ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ
ਬੰਦਨ।
ਸਿਮਰੋ ਅੰਗਦ ਦੂਖ
ਨਿਕੰਦਨ।
ਗੁਰੂ ਅਮਰਦਾਸ ਹਿਰਦੈ
ਨਿਤ ਧਿਆਊ, ਹਿਰਦੈ ਨਿਤ ਧਿਆਊ।
ਸ਼੍ਰੀ ਗੁਰੂ ਰਾਮਦਾਸ
ਗੁਣ ਗਾਊ।
ਗੁਰੂ ਅਰਜਨ ਬਿਗਨਨ
ਕੇ ਨਾਸ਼ਕ, ਬਿਗਨਨ ਕੇ ਨਾਸ਼ਕ।
ਸ਼੍ਰੀ ਹਰਿ ਗੋਬਿੰਦ ਸੁਮਤ
ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਜੋਰੀ, ਨਮੋ
ਕਰ ਕਰ ਜੋਰੀ।
ਸ਼੍ਰੀ ਹਰਿ ਕ੍ਰਿਸ਼ਨ
ਮਨਾਉ ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ
ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ
ਬਿਸਾਲਾ।
ਧਰੋ ਧਰਾ ਪਰ ਪੁਨ ਪੁਨ ਸੀਸਾ,
ਪੁਨ ਪੁਨ ਸੀਸਾ।
ਬੰਦੋ ਬਾਰ ਬਾਰ
ਜਗਦੀਸਾ।
ਏਕ ਓੰਕਾਰ ਸਤਿਗੁਰੂ
ਤਿਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਦੋਹਰਾ।
ਕਹਿ ਲਗ ਕਹਿਓ ਮਹਿਦ ਉਤਾਸੋ, ਸਭ ਪਹਿਨ ਹਿਰਦੈ ਆਨੰਦ ਬਿਲੰਦ। ਚਿਰ ਜੀਵ ਆਸਿਕ ਮੁਖ ਭਾਖਤ, ਚਿਰੰਕਾਲ ਕੇ ਚਾਹਤ ਨੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸ ਨਾਲ ਜੁੜਨਾ ਕਰੀਏ ਜੀ। ਪਿਛਲੇ ਦਿਨੀਂ ਆਪਾਂ ਵਿਚਾਰਾਂ ਸਰਵਣ ਕਰ ਰਹੇ ਸੀ ਕਿ ਜਿਸ ਵੇਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ ਤਾਂ ਵਡਾਲੀ ਨਗਰ ਦੇ ਵਿੱਚ ਬੜੀਆਂ ਖੁਸ਼ੀਆਂ ਮਨਾਈਆਂ ਜਾਣ ਲੱਗੀਆਂ।
ਕਿਆ ਢਾਡੀ, ਮਰਾਸੀ, ਭੱਟ, ਗਾਉਣ ਵਾਲੇ, ਖੁਸਰੇ ਆਦਿ ਸਾਰੇ ਹੀ ਉਸ ਘਰ ਦੇ ਬਾਹਰ ਵਿੱਚ ਆ ਕੇ ਨੱਚਣ ਲੱਗੇ। ਸਤਿਗੁਰੂ ਅਰਜਨ ਦੇਵ ਜੀ ਨੇ ਸਭ ਨੂੰ ਬੜੀਆਂ ਦਾਤਾਂ ਬਖਸ਼ੀਆਂ, ਕਿਸੇ ਨੂੰ ਬਸਤਰ, ਕਿਸੇ ਨੂੰ ਗਹਿਣੇ, ਕਿਸੇ ਨੂੰ ਮਾਇਆ ਦੇ ਦੇ ਕੇ ਨਿਹਾਲ ਕੀਤਾ ਹੈ। ਆਓ ਅੱਗੇ ਕੀ ਹੋਇਆ ਇਹ ਵਿਚਾਰਾਂ ਆਰੰਭ ਕਰਕੇ ਸਰਵਣ ਕਰਦੇ ਹਾਂ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਦੋਹਰਾ।
ਵਾਹਿਗੁਰੂ ਜੀ ਕੀ ਕਹਿ ਲਗ ਕਹਿਓ ਮਹਿਦ ਉਤਸਾਹੋ, ਸਭਹਿਨ ਹਿਰਦੈ ਆਨੰਦ ਬਿਲੰਦ।
ਭਾਈ ਸੰਤੋਖ ਸਿੰਘ ਕਵੀ ਲਿਖਦੇ ਹਨ ਕਿ ਮੈਂ ਉਸ ਵੇਲੇ ਦਾ ਉਤਸ਼ਾਹ, ਖੁਸ਼ੀ, ਮੰਗਲ ਜਿਹੜੇ ਹੋ ਰਹੇ ਸਨ, ਤੁਹਾਨੂੰ ਕਿਵੇਂ ਦੱਸਾਂ।
ਚਿਰੰਜੀਵ ਆਸਿਕ ਮੁਖ ਭਾਖਤ, ਚਿਰੰਕਾਲ ਕੇ ਚਾਹਤ ਨੰਦ।
ਸਾਰੇ ਹੀ ਇਹ ਵਧਾਈਆਂ ਦੇ ਰਹੇ ਹਨ ਕਿ ਬੜੇ ਲੰਬੇ ਸਮੇਂ ਤੋਂ ਇਸ ਸਮੇਂ ਦੀ ਆਸ ਸੀ, ਆਪ ਜੀ ਦੇ ਪੁੱਤਰ ਦੀ ਲੰਬੀ ਉਮਰ ਹੋਵੇ।
ਪੂਰਨ ਆਸ ਕੀਨ ਗੁਰੂ ਨਾਨਕ, ਪਿਖੋ ਦ੍ਰਿਗੈ ਤੇ ਨਿਤ ਸੁਖ ਕੰਦ।
ਬੜੀ ਕਿਰਪਾ ਕੀਤੀ ਗੁਰੂ ਨਾਨਕ ਨੇ, ਗੁਰੂ ਅਰਜਨ ਦੇਵ ਜੀ, ਤੁਹਾਡੀ ਆਸ ਪੂਰੀ ਕੀਤੀ ਆ। ਤੁਸੀਂ ਆਪਣੇ ਇਹਨਾਂ ਨੇਤਰਾਂ ਨਾਲ ਆਪਣੇ ਪੁੱਤਰ ਦੇ ਸੁੱਖ ਆਨੰਦ ਨੂੰ ਦੇਖਣਾ ਕਰੋ ਜੀ।
ਇਮ ਕਹਿ ਕਹਿ ਜਾਚਕ ਘਰ ਗਮਨੇ, ਸ੍ਰੀ ਅਰਜਨ ਕੋ ਸੁਜਨ ਸੁਭੰਨ।
ਇਸ ਤਰ੍ਹਾਂ ਸਿੱਖ ਸੰਗਤਾਂ ਤੇ ਮੰਗਤੇ ਗੁਰੂ ਪਿਆਰਿਓ ਸਤਿਗੁਰਾਂ ਨੂੰ ਵਧਾਈਆਂ ਦੇ ਦੇ ਕੇ ਘਰਾਂ ਨੂੰ ਜਾਣ ਲੱਗੇ ਹਨ।
ਗ੍ਰਾਮ ਬਡਾਲੀ ਘਰ ਘਰ ਮੰਗਲ ਕਰਤ ਹਰਖ ਸੁਖ ਭਰ ਗਣ ਨਰ ਨਾਰ।
ਇਸ ਤਰ੍ਹਾਂ ਵਡਾਲੀ ਸ਼ਹਿਰ ਦੇ ਵਿੱਚ ਘਰ ਘਰ ਖੁਸ਼ੀਆਂ ਮਨਾਈਆਂ ਜਾਣ ਲੱਗੀਆਂ। ਕਿਆ ਮਨੁੱਖ ਕਿਆ ਇਸਤਰੀਆਂ, ਸਾਰੇ ਹੀ ਖੁਸ਼ ਹਨ।
ਜਾਮ ਦਿਵਸ ਜਬ ਚਬਿਓ ਆਨੰਦਤ, ਬੁੱਢਾ ਸਾਹਿਬ ਸੰਤ ਉਦਾਰ।
ਜਦੋਂ ਪਹਿਰ ਕੋ ਦਿਨ ਚੜ੍ਹ ਗਿਆ ਗੁਰੂ ਪਿਆਰਿਓ, ਬਾਬਾ ਬੁੱਢਾ ਜੀ ਜੋ ਦਿਆਲੂ ਕਿਰਪਾਲੂ ਬ੍ਰਹਮ ਗਿਆਨੀ, ਉਹ ਵੀ ਆ ਰਹੇ ਹਨ।
ਲੇਹ ਗੁਰਦਾਸ ਸੰਗ ਤਬ ਆਇਓ, ਦਰਸ਼ਨ ਕਾਰਨ ਗੁਰ ਦਰਬਾਰ।
ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਨੂੰ ਆਪਣੇ ਨਾਲ ਲੈ ਕਰਕੇ ਦਰਸ਼ਨਾਂ ਲਈ ਵਡਾਲੀ ਸਾਹਿਬ ਪਹੁੰਚ ਜਾਂਦੇ ਹਨ।
ਉਤਸਵ ਅਧਿਕ ਕੋਲਾਹਲ ਹੋਵਤ, ਲਘੂ ਦੁੰਦਭ ਕੀ ਧੁਨ ਸੁਨ ਝਾਰ।
ਔਰ ਉਤਸਵ ਬਹੁਤ ਵੱਡਾ ਹੋ ਰਿਹਾ ਹੈ, ਖੁਸ਼ੀ ਮਨਾਈ ਜਾ ਰਹੀ ਹੈ, ਕੋਲਾਹਲ ਬੜਾ ਰੌਲਾ ਰੱਪਾ ਖੁਸ਼ੀ ਦਾ ਪੈ ਰਿਹਾ ਹੈ ਗੁਰੂ ਪਿਆਰਿਓ, ਕਿਧਰੇ ਢੋਲ ਵੱਜ ਰਹੇ ਹਨ।
ਪੁੱਤਰ ਜਨਮ ਗੁਰ ਘਰ ਮਹਿ ਹੋਇਓ, ਸੁਣਤ ਆਨੰਦਤ ਦਰਸ਼ਨ ਕੀਨ।
ਇਸ ਤਰ੍ਹਾਂ ਸਾਰੀਆਂ ਹੀ ਸੰਗਤਾਂ ਬੜਾ ਖੁਸ਼ ਹੋ ਰਹੀਆਂ ਹਨ ਕਿ ਗੁਰੂ ਨਾਨਕ ਦੇ ਘਰ, ਗੁਰੂ ਅਰਜਨ ਦੇਵ ਜੀ ਦੇ ਘਰ ਪੁੱਤਰ ਦਾ ਜਨਮ ਹੋਇਆ ਹੈ।
ਹਾਥ ਬੰਦ ਪਦ ਬੰਦਨ ਕਰਕੇ ਬਹੁਰ ਵਧਾਈ ਦਈ ਪ੍ਰਬੀਨ।
ਸਾਰਿਆਂ ਨੇ ਹੱਥ ਬੰਨ੍ਹ ਕੇ ਨਾਲੇ ਨਮਸਕਾਰ ਕੀਤੀ ਆ ਤੇ ਨਾਲੇ ਵਧਾਈਆਂ ਦਿੰਦੇ ਹਨ।
ਚਿਰੰਜੀਵ ਥੀਵਹੁ ਕੁਲ ਭੂਖਨ, ਸੋ ਜਸ ਅਦ ਭੂਖਨ ਬਲ ਮਹਿ ਪੀਨ।
ਤੁਹਾਡੀ ਕੁਲ ਦਾ ਭੂਖਣ ਹਰਗੋਬਿੰਦ ਸਾਹਿਬ ਦੀ ਲੰਬੀ ਉਮਰ ਹੋਵੇ, ਜਿਸ ਨੂੰ ਸੰਸਾਰ ਵਿੱਚ ਕੋਈ ਦੁੱਖ ਨਾ ਆਵੇ।
ਰਾਜ ਸਾਜ ਐਸਵਰਜ ਸਮਾਜੂ, ਜੋਗ ਭੋਗ ਦੋਇਨ ਸੁਖ ਲੀਨ।
ਜਿਸ ਨੂੰ ਰਾਜ ਸਾਜ ਐਸ਼ਵਰਜ, ਸੰਸਾਰ ਦੇ ਸੁੱਖ, ਜੋਗ ਤੇ ਭੋਗ, ਪਰਮੇਸ਼ਰ ਦੀ ਪ੍ਰਾਪਤੀ ਔਰ ਗ੍ਰਸਤੀ ਜੀਵਨ, ਇਹ ਸਾਰੇ ਸੁੱਖ ਪ੍ਰਾਪਤ ਹੋਵਣ।
ਸ਼੍ਰੀ ਅਰਜਨ ਬ੍ਰਿਧ ਕੋ ਬੜ ਆਦਰ, ਮ੍ਰਿਦੁਲ ਬਾਕ ਕਹਿ ਕੀਨ ਮਹਾਨ।
ਇਹ ਬਾਬਾ ਬੁੱਢਾ ਜੀ ਨੇ ਆ ਕੇ ਅਸੀਸਾਂ ਦਿੱਤੀਆਂ। ਗੁਰੂ ਅਰਜਨ ਦੇਵ ਜੀ ਬੜੇ ਪਿਆਰ ਨਾਲ ਬਾਬਾ ਬੁੱਢਾ ਜੀ ਨੂੰ ਕਹਿੰਦੇ,
ਸ਼੍ਰੀ ਨਾਨਕ ਕੇ ਸੇਵਕ ਤੁਮ ਹੋ, ਹਰਖ ਸੋਕ ਮਹਿ ਬ੍ਰਿਤੀ ਸਮਾਨ।
ਹੇ ਬਾਬਾ ਬੁੱਢਾ ਜੀ, ਤੁਸੀਂ ਗੁਰੂ ਨਾਨਕ ਦੇ ਘਰ ਦੇ ਵੱਡੇ ਸੇਵਕ ਹੋ, ਜੋ ਖੁਸ਼ੀ ਗਮੀ ਵੇਲੇ ਬਿਰਤੀ ਸਮਾਨ ਰੱਖਦੇ ਹੋ।
ਭਸਮ ਬਿਖੈ ਪਾਵਕ ਜਿਮ ਛਪ ਰਹੈ, ਸਕਲ ਕਲਾ ਜੁਤ ਪੂਰਨ ਗਿਆਨ।
ਜਿਸ ਤਰ੍ਹਾਂ ਗੋਹਿਆਂ ਦੀ ਅੱਗ ਸਵਾਹ ਦੇ ਵਿੱਚ ਛੁਪੀ ਹੁੰਦੀ ਆ, ਬਾਬਾ ਬੁੱਢਾ ਜੀ ਨੂੰ ਕਹਿੰਦੇ ਜਿਵੇਂ ਸਵਾਹ ਦੇ ਵਿੱਚ ਅੱਗ ਛੁਪੀ ਹੁੰਦੀ ਆ, ਤੁਸੀਂ ਆਪਣੀ ਪਾਵਰ ਨੂੰ ਇਉਂ ਛੁਪਾ ਕੇ ਰੱਖਿਆ ਬ੍ਰਹਮ ਗਿਆਨ ਨੂੰ।
ਬਚਨ ਅਮਿੱਟ ਦੁਖ ਕਟਹਿ ਬਿਕਟ, ਜੋ ਧੰਨ ਧੰਨ ਤੁਮ ਬਡੋ ਸੁਜਾਨ।
ਤੁਹਾਡੇ ਬਚਨ ਕਿਵੇਂ ਮਿਟ ਸਕਦੇ ਹਨ, ਜੋ ਸਾਡੇ ਵੱਡੇ ਵੱਡੇ ਦੁੱਖਾਂ ਨੂੰ ਕੱਟਣ ਵਾਲੇ ਹਨ, ਧੰਨ ਹੋ ਤੁਸੀਂ।
ਰਾਵਰ ਬੜ ਪ੍ਰਤਾਪ ਇਹ ਹੋਵਾ, ਦਿਨਸ ਦਾਸੀ ਕੋ ਸੁਖਦਾਨ।
ਇਹ ਆਪ ਜੀ ਦਾ ਹੀ ਪ੍ਰਤਾਪ ਹੈ, ਆਪਣੀ ਸੇਵਕਾਂ ਨੂੰ ਸੁੱਖ ਦੀ ਦਾਤ ਬਖਸ਼ੀ ਹੈ।
ਜਿਸ ਪਰ ਕਿਰਪਾ ਕਰੋ ਹਿਤ ਠਾਨਹੁ, ਤਿਸ ਕੇ ਚਾਰ ਪਦਾਰਥ ਪਾਨ।
ਤੁਸੀਂ ਜਿਸ ਤੇ ਕਿਰਪਾ ਕਰੋ, ਜਿਸ ਦੇ ਉੱਤੇ ਆਪਣੀ ਬਖਸ਼ਿਸ਼ ਕਰੋ, ਪੁੱਤਰ ਕੀ ਚਾਰੇ ਪਦਾਰਥ ਦੇ ਸਕਦੇ ਹੋ।
ਤਪ ਮਹਿ ਪ੍ਰੀਤ ਤਪਹੁ ਤਪ ਦੀਰਘ, ਗੁਰ ਸਿੱਖਿਅਨ ਮਹਿ ਮੁਖ ਮਹਾਨ।
ਜੇ ਤੁਹਾਨੂੰ ਗੁਰਸਿੱਖਾਂ ਦੇ ਵਿੱਚੋਂ ਵੇਖੀਏ ਤੇ ਸਿੱਖਾਂ ਤੋਂ ਮਹਾਨ ਸਿੱਖ ਹੋ, ਜੇ ਤਪਸਵੀ ਵੇਖੀਏ ਤੇ ਵੱਡੇ ਤਪਸਵੀ ਹੋ, ਜੇ ਪ੍ਰੇਮ ਦੀ ਗੱਲ ਕਰੀਏ ਤੇ ਗੁਰੂ ਨਾਨਕ ਦੇ ਵੱਡੇ ਪ੍ਰੇਮੀ ਹੋ।
ਤੁਮਰੀ ਮਹਿਮਾ ਕੌਣ ਸਕਹਿ ਕਹਿ, ਸੰਤ ਰੂਪ ਪਰਮੇਸ਼ਰ ਮਾਨ।
ਜਿਵੇਂ ਗੁਰਬਾਣੀ ਸੁਖਮਨੀ ਸਾਹਿਬ 'ਚ ਲਿਖਦੇ ਹਨ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਇਸੇ ਤਰ੍ਹਾਂ ਮੁਖ ਤੇ ਵੀ ਕਹਿੰਦੇ ਹਨ, ਬਾਬਾ ਬੁੱਢਾ ਜੀ, ਤੁਹਾਡੀ ਮਹਿਮਾ ਕੌਣ ਕਹਿ ਸਕਦਾ ਹੈ? ਤੁਸੀਂ ਸੰਤ ਰੂਪ ਪਰਮੇਸ਼ਰ ਹੋ।
ਸੁਣ ਗੁਰਦਾਸ ਗੁਰੂ ਕੇ ਬਾਕਨ, ਸਨਮਾਨਤ ਬੋਲਿਓ ਕਰ ਬੰਦ।
ਔਰ ਗੁਰੂ ਅਰਜਨ ਦੇਵ ਜੀ ਕੋਲੋਂ ਬਾਬਾ ਬੁੱਢਾ ਜੀ ਦੀ ਮਹਿਮਾ ਸੁਣ ਕੇ ਭਾਈ ਗੁਰਦਾਸ ਜੀ ਵੀ ਸਹਿਤੀ ਪਾਉਂਦੇ ਹਨ, ਕਹਿੰਦੇ,
ਸਤਿ ਕਹਿਤ ਸਰਬੱਗਿ ਤੁਮ ਪ੍ਰਭ ਤੁਮ, ਪੂਰਨ ਸਭ ਗੁਣ ਗਿਆਨ ਬਿਲੰਦ।
ਸੱਤ ਹੈ, ਸੱਤ ਹੈ ਗੁਰੂ ਅਰਜਨ ਦੇਵ ਜੀ, ਤੁਸੀਂ ਸੱਤ ਕਹਿੰਦੇ ਹੋ, ਸਰਬ ਕਲਾ ਸਮਰੱਥ ਗੁਣਾਂ ਦੇ ਖਜ਼ਾਨੇ ਹੋ।
ਪੰਚ ਗੁਰਨ ਕੇ ਦਰਸ਼ਨ ਪਰਸੇ, ਸੇਵਾ ਕੀਨਸ ਲੀਨ ਆਨੰਦ।
ਵਾਕਿਆ ਤੁਹਾਡੀ ਗੱਲ ਸਹੀ ਹੈ, ਬਾਬਾ ਬੁੱਢਾ ਜੀ ਨੇ ਪੰਜਾਂ ਗੁਰੂਆਂ ਦੇ ਦਰਸ਼ਨ ਕੀਤੇ ਹਨ ਔਰ ਸੇਵਾ ਕਰਕੇ ਆਨੰਦ ਮਾਣਿਆ।
ਸਰਬ ਪ੍ਰਸੰਨ ਭਏ ਹੈ ਇਨ ਪਰ, ਅਪਰ ਨ ਜਨੀਅਤ ਜਿਨਹੁ ਮਨਿੰਦ।
ਔਰ ਪੰਜੇ ਹੀ ਗੁਰੂਆਂ ਦੀ ਬਾਬਾ ਬੁੱਢਾ ਜੀ ਤੇ ਬੜੀ ਖੁਸ਼ੀ ਰਹੀ ਹੈ, ਇਹਨਾਂ ਦੇ ਵਰਗਾ ਹੋਰ ਕੌਣ ਹੋ ਸਕਦਾ ਹੈ?
ਇਮ ਬ੍ਰਿਧ ਕੇ ਗੁਣ ਬ੍ਰਿਧ ਭਨੇ, ਤਬ ਰਹਿਤ ਭਏ ਸ੍ਰੀ ਸਤਿਗੁਰ ਪਾਸ।
ਇਉਂ ਗੁਰੂ ਅਰਜਨ ਦੇਵ ਜੀ ਦੀ ਮਹਿਮਾ, ਬਾਬਾ ਬੁੱਢਾ ਜੀ ਦੀ ਮਹਿਮਾ ਗੁਰੂ ਅਰਜਨ ਦੇਵ ਅਤੇ ਭਾਈ ਗੁਰਦਾਸ ਜੀ ਕਰਦੇ ਹਨ। ਅੱਜ ਦੀ ਰਾਤ ਬਾਬਾ ਬੁੱਢਾ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਕੋਲ ਕੱਟੀ ਹੈ।
ਰਾਮਦਾਸ ਪੁਰ ਮਹਿ ਸੁਧ ਪਹੁੰਚੀ, ਗੁਰ ਅਰਜਨ ਕੇ ਪੁੱਤਰ ਪ੍ਰਕਾਸ਼ਾ।
ਇਹਨੇ ਇਹ ਖਬਰ ਚਲਦੀ ਚਲਦੀ ਸ੍ਰੀ ਅੰਮ੍ਰਿਤਸਰ ਸਾਹਿਬ ਚੱਕ ਰਾਮਦਾਸਪੁਰ ਵੀ ਪਹੁੰਚ ਗਈ ਹੈ ਕਿ ਗੁਰੂ ਅਰਜਨ ਦੇ ਘਰ ਪੁੱਤਰ ਹੋਇਆ ਹੈ।
ਸੁੰਦਰ ਬਸਤਰ ਵਿਭੂਖਣ ਪਹਿਰੇ, ਨਰ ਨਾਰਨ ਤਜ ਆਪਨ ਆਵਾਸ।
ਔਰ ਗੁਰੂ ਪਿਆਰਿਓ, ਚੱਕ ਰਾਮਦਾਸਪੁਰ ਮਤਲਬ ਅੰਮ੍ਰਿਤਸਰ ਦੀਆਂ ਸੰਗਤਾਂ ਵੀ ਸੁੰਦਰ ਗਹਿਣੇ ਕੱਪੜੇ ਪਹਿਨ ਕਰਕੇ, ਬੀਬੀਆਂ ਸ਼ਿੰਗਾਰ ਕਰਕੇ ਵਡਾਲੀ ਸਾਹਿਬ ਨੂੰ ਆਉਣ ਲੱਗੀਆਂ।
ਭੇਟ ਭੇਟ ਜਥੋਚਿਤ ਲੈ ਸਭ ਗਮਨੇ, ਚਿਤ ਸੁਚੋਪ ਉਰ ਧਰੇ ਹੁਲਾਸ।
ਚਿੱਤ ਵਿੱਚ ਬੜਾ ਚਾਅ ਹੈ, ਸ਼ੌਕ ਹੈ ਔਰ ਗੁਰੂ ਪਿਆਰੋ, ਵਿੱਤ ਮੁਤਾਬਕ ਭੇਟਾਵਾਂ ਲੈ ਕੇ ਚੱਲ ਪਏ।
ਗ੍ਰਾਮ ਬਡਾਲੀ ਧਾਮ ਗੁਰ ਕੇ, ਆਨ ਪ੍ਰਵੇਸੇ ਉਤਸਵ ਹੋਤ।
ਇਉਂ ਚੱਕ ਰਾਮਦਾਸਪੁਰ ਦੀ ਸੰਗਤ ਵੀ ਵਡਾਲੀ ਗੁਰੂ ਅਰਜਨ ਦੇਵ ਜੀ ਦੇ ਉਸ ਘਰ ਵਿੱਚ ਪਹੁੰਚ ਗਈ ਜਿੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ।
ਭਨਤ ਵਧਾਈ ਅਰਪ ਉਪਾਇਨ, ਪਾਇਨ ਪਰਹੇ ਆਨੰਦ ਉਦੋਤ।
ਔਰ ਭੇਟਾਵਾਂ ਅਰਪਣ ਕਰਕੇ ਮੱਥੇ ਟੇਕਦੀਆਂ ਗੁਰੂ ਅਰਜਨ ਦੇਵ ਜੀ ਨੂੰ ਤੇ ਨਾਲੇ ਵਧਾਈਆਂ ਦਿੰਦੀਆਂ ਹਨ।
ਅਧਿਕ ਜਤਨ ਤੇ ਨੰਦਨ ਉਪਜਿਓ, ਚਿਰੰਜੀਵੀ ਹੋਏ ਸ੍ਰੀ ਗੁਰ ਜੋਤ।
ਬੜੀ ਕਿਰਪਾ ਹੋਈ ਮਹਾਰਾਜ, ਬੜੇ ਯਤਨਾਂ ਦਾ ਸਦਕਾ ਆਪ ਜੀ ਦੇ ਗ੍ਰਹਿ ਪੁੱਤਰ ਉਪਜਿਆ ਹੈ, ਚਿਰੰਜੀਵੀ ਹੋਵੇ, ਗੁਰੂ ਦੀ ਜੋਤ ਹੈ।
ਚਾਹਤ ਸੁਤ ਚਿਤ ਚਿੰਤ ਉਦਪ, ਵਤ ਅਸ ਗੰਗਾ ਤਿਸ ਕੇ ਇਹ ਪੋਤ।
ਔਰ ਮਾਤਾ ਗੰਗਾ ਕਿੰਨਾ ਲੰਬੇ ਸਮੇਂ ਤੋਂ ਚਾਹੁੰਦੀ ਸੀ, ਜਿਹੜੇ ਕਿ ਚਿੰਤਾ ਦੇ ਸਮੁੰਦਰ ਵਿੱਚ ਡੁੱਬ ਰਹੀ ਸੀ, ਇਹ ਪੁੱਤਰ ਉਹਦੇ ਲਈ ਜਿਹੜਾ ਹੈ ਸਮੁੰਦਰੀ ਬੇੜਾ ਬਣ ਗਿਆ ਚਿੰਤਾ ਚੋਂ ਕੱਢਣ ਲਈ।
ਰਾਮਦਾਸਪੁਰ ਕੀ ਸਭ ਨਾਰੀ, ਮਿਲ ਬਾਲਕ ਅਵਲੋਕਨ ਚਾਹੇ।
ਇਉਂ ਚੱਕ ਰਾਮਦਾਸਪੁਰ ਦੀਆਂ ਬੀਬੀਆਂ ਆ ਕੇ ਬੱਚੇ ਦੇ ਦਰਸ਼ਨ ਕਰਨ ਲੱਗੀਆਂ।
ਤਿਸ ਘਰ ਕੇ ਦਰ ਪਰ ਹੋਏ ਠਾਢੀ, ਨਮੋ ਕੀਨ ਉਰ ਬਹੁ ਉਤਸਾਹੇ।
ਤਾਂ ਬੀਬੀਆਂ ਆ ਕੇ ਉਸ ਕਮਰੇ ਦੇ ਗੇਟ ਤੇ ਨਮਸਕਾਰਾਂ ਕਰਦੀਆਂ ਹਨ ਜਿੱਥੇ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ।
ਸਾਹਿਬਜ਼ਾਦੇ ਕੋ ਸੁਭ ਦਰਸ਼ਨ ਦਿਖਰਾਵਹੁ, ਕਹਿ ਪ੍ਰੇਮ ਉਮਾਵਹੇ।
ਉਹ ਚੱਕ ਰਾਮਦਾਸਪੁਰ ਦੀਆਂ ਬੀਬੀਆਂ ਕਹਿੰਦੀਆਂ, ਮਾਤਾ ਜੀ, ਸਾਨੂੰ ਸਾਹਿਬਜ਼ਾਦੇ ਦੇ ਦਰਸ਼ਨ ਕਰਵਾਓ।
ਧਾਏ ਲਿਓ ਜਿਸ ਦੁਨਹੁ ਕਰ ਪਰ, ਦੇਖ ਦੇਖ ਕਰ ਬਲ ਬਲ ਜਾਹੇ।
ਔਰ ਦਾਈ ਜਿਹੜੀ ਆ ਫਿਰ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨੂੰ ਆਪਣੇ ਦੋਨਾਂ ਹੱਥਾਂ ਉੱਪਰ ਲੈ ਕਰਕੇ ਬਾਹਰ ਲਿਆ ਕੇ ਸੰਗਤਾਂ ਨੂੰ ਦਰਸ਼ਨ ਕਰਵਾਉਂਦੀ ਹੈ।
ਸਭ ਨਾਰਨ ਸੋ ਗੰਗ ਉਚਾਰਤ, ਹੇ ਪ੍ਰਿਯ ਸਖੀ ਸੁਨੋ ਮਨ ਲਾਏ।
ਔਰ ਮਾਤਾ ਗੰਗਾ ਜੀ ਸਾਰੀਆਂ ਬੀਬੀਆਂ ਨੂੰ ਕਹਿੰਦੀ, ਸਹੇਲੀਓ,
ਵੱਡੇ ਸਾਹਿਬ ਦੇ ਹਮਕੋ ਬਰ ਕਰਿਓ ਨਿਹਾਲ ਭਇਓ ਸੁਖਦਾਏ।
ਇਹ ਸਾਰੀ ਬਾਬਾ ਬੁੱਢਾ ਜੀ ਦੀ ਕਿਰਪਾ ਹੋਈ ਆ, ਜਿਨ੍ਹਾਂ ਨੇ ਸਾਨੂੰ ਵਰ ਦੇ ਕੇ ਨਿਹਾਲ ਕੀਤਾ।
ਕੁਲ ਭੂਖਨ ਸਭ ਘਰ ਕੋ ਦੀਪਕ, ਸੁੰਦਰ ਸੁਤ ਐਸੋ ਅਬ ਪਾਏ।
ਇਹ ਸਾਡੀ ਸੋਢੀ ਕੁੱਲ ਦਾ ਭੂਖਣ ਗਹਿਣਾ, ਸਾਡੇ ਘਰ ਦਾ ਦੀਵਾ ਮੈਨੂੰ ਤਾਂ ਪ੍ਰਾਪਤ ਹੋਇਆ।
ਹੇ ਸਜਨੀ ਇਸ ਰਜਨੀ ਉਪਰ, ਉਮਗ ਉਮਗ ਮਨ ਬਲ ਬਲ ਜਾਏ।
ਅੱਜ ਦੀ ਉਹ ਰਾਤ ਜਦੋਂ ਮੇਰੇ ਪੁੱਤਰ ਨੇ ਜਨਮ ਲਿਆ, ਮੈਂ ਬਲਿਹਾਰੇ ਜਾਵਾਂ, ਜਿਵੇਂ ਕਹਿੰਦੇ ਆ ਵਿਆਹ ਦੇ ਗੀਤਾਂ ਵਿੱਚ, ਅੱਜ ਦਾ ਦਿਨ ਮੈਂ ਮਸਾਂ ਲਿਆ। ਇਸੇ ਤਰ੍ਹਾਂ ਮਾਤਾ ਗੰਗਾ ਜੀ ਨੂੰ ਉਹ ਰਾਤ ਵੱਡੇ ਭਾਗਾਂ ਵਾਲੀ ਮਿਲੀ ਆ।
ਕਰ ਦਰਸ਼ਨ ਸੁੰਦਰ ਜਿਸ ਕੇਰਾ, ਅਧਿਕ ਸਰਾਹਤ ਰੂਪ ਵਿਸਾਲ।
ਉਹ ਸਿੱਖ ਸੰਗਤਾਂ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਕੇ ਬੜੀ ਸਿਫਤ ਕਰਦੀਆਂ ਹਨ।
ਬ੍ਰਿਧ ਕੇ ਬਰ ਬਰ ਤੇ ਬ੍ਰਿਧ ਹੋਏ, ਭਇਆ ਆਸਿਖ ਦੇਤ ਪ੍ਰੇਮ ਕੇ ਨਾਲ।
ਸਾਰੀਆਂ ਕਹਿੰਦੀਆਂ ਬਾਬੇ ਬੁੱਢੇ ਦਾ ਵਰ ਹੈ, ਇਹਦੀ ਉਮਰ ਵੀ ਬਹੁਤ ਵੱਡੀ ਹੋਵੇਗੀ।
ਗੁਰੂ ਦੇਗ ਕੋ ਭੋਜਨ ਅਚ ਸਭ ਰਾਮਦਾਸਪੁਰ ਕੇ ਮਗ ਚਾਲ।
ਫੇਰ ਸਾਰੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਚੋਂ ਲੰਗਰ ਛਕਿਆ ਤੇ ਵਾਪਸ ਚੱਕ ਰਾਮਦਾਸਪੁਰ ਨੂੰ ਚੱਲ ਪਈਆਂ।
ਸੋ ਜਸ ਪਰਸ ਭਰ ਉਚਰਤ ਹਿਤ ਧਰ, ਪਹੁੰਚੇ ਸਦਨ ਨਾਰ ਨਰ ਜਾਲ।
ਇਉਂ ਸਾਰੀਆਂ ਸੰਗਤਾਂ ਦਰਸ਼ਨ ਕਰਕੇ ਤੇ ਫਿਰ ਸਿਫਤਾਂ ਕਰਦੀਆਂ ਹੋਈਆਂ ਜਦੋਂ ਚੱਕ ਰਾਮਦਾਸਪੁਰ ਜਾਂਦੀਆਂ,
ਪੁਨ ਸ਼੍ਰੀ ਗੁਰ ਸੰਗ ਬੁੱਢਾ ਬੋਲਿਓ, ਬਾਲਕ ਦਰਸ਼ਨ ਦੇਹੋ ਦਿਖਰਾਏ।
ਤਾਂ ਫਿਰ ਬਾਬਾ ਬੁੱਢਾ ਜੀ ਕਹਿਣ ਲੱਗੇ, ਮਹਾਰਾਜ ਸਾਨੂੰ ਵੀ ਦਰਸ਼ਨ ਕਰਾ ਦਿਓ ਬਾਲਕ ਦੇ।
ਮਹਿਦ ਲਾਲਸਾ ਮਨ ਮਹਿ ਮੇਰੇ, ਮਾਤ ਗਰਭ ਤੇ ਭਾ ਚਿਤ ਚਾਏ।
ਬੜੇ ਲੰਮੇ ਸਮੇਂ ਤੋਂ ਮੈਨੂੰ ਵੀ ਲਾਲਸਾ ਸੀ ਕਿ ਮੈਂ ਮਾਤਾ ਜੀ ਦੇ ਪੁੱਤਰ ਨੂੰ ਦੇਖਾਂ।
ਜਿਨ ਕੇ ਕਾਰਨ ਭਏ ਸਗੁਨ ਸੁਭ, ਪਿਖੇ ਅਚਾਨਕ ਮੈਂ ਬਿਸਮਾਏ।
ਜਿਹੜੇ ਵਰ ਦੇਣ ਵਾਲੇ ਸ਼ਗਨ ਹੋਏ ਸੀਗੇ, ਬੱਦਲਾਂ ਦਾ ਗਰਜਣਾ, ਸ਼ੇਰ ਦਾ ਗਰਜਣਾ, ਬਿਜਲੀ ਦਾ ਚਮਕਣਾ, ਕੁਦਰਤ ਵੱਲੋਂ ਠੰਡੀ ਹਵਾ ਚੱਲਣਾ, ਮੈਂ ਦੇਖਾਂ ਤਾਂ ਭਲਾ ਉਹਨਾਂ ਸ਼ਗਨਾਂ ਦਾ ਫਲ।
ਜਿਸ ਹਿਤ ਜਨਨੀ ਭਈ ਨਿਮਰਤਾ, ਅਨਿਕ ਜਤਨ ਤੇ ਅਬ ਸੁਤ ਪਾਏ।
ਜਿਸ ਪੁੱਤਰ ਦੇ ਵਾਸਤੇ ਮਾਤਾ ਨੇ ਕਿੰਨੀ ਨਿਮਰਤਾ ਸਹਿਤ ਸਾਡੀ ਸੇਵਾ ਕੀਤੀ, ਜਲ ਪਾਣੀ ਛਕਾਇਆ।
ਸ੍ਰੀ ਅਰਜਨ ਕਹਿ ਧਾਇ ਹਕਾਰੀ, ਲੇਹੁ ਬ੍ਰਿਧ ਕੋ ਸੰਗ ਸਿਧਾਰ।
ਗੁਰੂ ਅਰਜਨ ਦੇਵ ਜੀ ਨੇ ਦਾਈ ਨੂੰ ਆਵਾਜ਼ ਮਾਰੀ, ਕਹਿੰਦੇ ਮਾਤਾ ਏਦਾਂ ਕਰੋ, ਇਹ ਬਾਬਾ ਬੁੱਢਾ ਜੀ ਨੂੰ ਅੰਦਰ ਲੈ ਜਾਓ ਤੇ ਇਹਨਾਂ ਨੂੰ ਪੁੱਤਰ ਦੇ ਦਰਸ਼ਨ ਕਰਾਓ।
ਅੰਤਰ ਸਦਨ ਦਿਖਾਵੋ ਬਾਰਕ, ਗੁਰ ਨਾਨਕ ਕੋ ਨਾਮ ਉਚਾਰ।
ਧੰਨ ਗੁਰੂ ਨਾਨਕ ਨੂੰ ਯਾਦ ਕਰਕੇ ਇਹਨਾਂ ਨੂੰ ਪੁੱਤਰ ਦੇ ਦਰਸ਼ਨ ਕਰਵਾਓ।
ਅਪਰ ਨਾ ਡਰ ਕਰੀਐ ਹਰਖਾਵਹੁ, ਰਛਕ ਜਿਸ ਕੇ ਸ੍ਰੀ ਕਰਤਾਰ।
ਹਰਗੋਬਿੰਦ ਸਾਹਿਬ ਦੇ ਰਕਸ਼ਕ ਉਹ ਪਰਮੇਸ਼ਰ ਆਪ ਹਨ, ਕੋਈ ਫਿਕਰ ਵਾਲੀ ਗੱਲ ਨਹੀਂ ਹੈ।
ਜਿਮ ਉਰ ਕਾਖਹਿ ਮੁਖ ਤੇ ਭਾਖਹਿ, ਰਹੋ ਇਸ ਆਗਿਆ ਕੇ ਅਨੁਸਾਰ।
ਜਿਵੇਂ ਵੀ ਬਾਬਾ ਬੁੱਢਾ ਜੀ ਕਹਿਣ, ਉਸੇ ਤਰ੍ਹਾਂ ਇਹਨਾਂ ਨੂੰ ਦਰਸ਼ਨ ਕਰਾਓ, ਇਹਨਾਂ ਦੀ ਗੱਲ ਮੰਨੋ, ਅੰਦਰ ਲੈ ਜਾਓ।
ਸੁਨ ਬ੍ਰਿਧ ਕੋ ਲੇ ਸੰਗ ਸਿਧਾਰੀ, ਅਜਰ ਬਿਠਾਇਓ ਆਸਨ ਡਾਰ।
ਤੋ ਮਾਤਾ ਗੰਗਾ ਜੀ ਜਿਸ ਕਮਰੇ ਵਿੱਚ ਬੱਚੇ ਨੂੰ ਲੈ ਕੇ ਬੈਠੇ ਆ, ਦਾਈ ਬਾਬਾ ਬੁੱਢਾ ਜੀ ਨੂੰ ਅੰਦਰ ਲੈ ਗਈ, ਆਸਣ ਡਾਹ ਦਿੱਤਾ ਬੈਠਣ ਲਈ।
ਗੰਗਾ ਕੋ ਗੁਰ ਹੁਕਮ ਸੁਨਾਇਓ, ਹਰਖਤ ਹੋਏ ਕਰ ਲੇਹੁ ਕਰ ਧਾਰ।
ਔਰ ਮਾਤਾ ਗੰਗਾ ਜੀ ਨੂੰ ਜਾ ਕੇ ਦਾਈ ਨੇ ਦੱਸਿਆ ਕਿ ਬਾਬਾ ਬੁੱਢਾ ਜੀ ਨੂੰ ਆਏ ਹਨ, ਇਹਨਾਂ ਨੂੰ ਪੁੱਤਰ ਦੇ ਦਰਸ਼ਨ ਕਰਾਓ।
ਬਾਲਕ ਤਿਨ ਕੋ ਮੈਂ ਨਿਤ ਦਾਸੀ, ਕਹਿ ਸੋ ਕਰੋ ਬਹੀਨ ਵਿਚਾਰ।
ਹੁਕਮ ਕਰੋ, ਤੁਸੀਂ ਦਰਸ਼ਨ ਕਰਾਓਗੇ ਕਿ ਮੈਂ ਕਰਵਾ ਦਿਆਂ?
ਬੁੱਢੇ ਸਾਹਿਬ ਕੋ ਹਮ ਤੇ ਪ੍ਰਿਏ, ਦਰਸ ਹੈ ਨਿਜ ਕਰਨਾ ਫਲ ਚਾਰ।
ਮਾਤਾ ਜੀ ਕਹਿੰਦੇ ਦਾਸੀ ਨੂੰ, ਬਾਬਾ ਬੁੱਢਾ ਜੀ ਨਾਲੋਂ ਸਾਨੂੰ ਹੋਰ ਕੌਣ ਪਿਆਰਾ ਹੈ, ਜਿਨ੍ਹਾਂ ਦੀ ਦਇਆ ਸਦਕਾ, ਕਿਰਪਾ ਸਦਕਾ ਸਾਨੂੰ ਇਹ ਸੁੰਦਰ ਫਲ ਦੀ ਪ੍ਰਾਪਤੀ ਹੋਈ ਆ।
ਹਾਥਨ ਪਰ ਥਿਤ ਕਰ ਸੁੰਦਰ, ਜਿਸ ਘਰ ਕੇ ਦਰ ਲੋ ਲਜਾਈ ਧਾਏ।
ਤਾਂ ਉਸੇ ਵੇਲੇ ਜਿਹੜੀ ਦਾਈ ਹੈ, ਬੱਚੇ ਨੂੰ ਆਪਣੇ ਹੱਥਾਂ ਵਿੱਚ ਲੈ ਕਰਕੇ
ਦੇਖਤ ਉਠਿਓ ਤਿਆਗ ਬ੍ਰਿਧ ਆਸਨ, ਦੀਰਘ ਦਰਸ਼ਨ ਦਿਖ ਹਰਖਾਏ।
ਜਦੋਂ ਹੀ ਦਾਈ ਲੈ ਕੇ ਆਈ ਆ ਬੱਚੇ ਨੂੰ, ਤੇ ਬਾਬਾ ਬੁੱਢਾ ਜੀ ਕਹਿੰਦੀ ਆਸਣ ਤੋਂ ਖੜੇ ਹੋ ਗਏ।
ਲਾਲ ਮ੍ਰਿਦੁਲ ਪਦ ਮਨਹੁ ਕੋਕਨਦ, ਉਰਦ ਉਠਾਵਤ ਜਨ ਦਿਖਰਾਏ।
ਔਰ ਬੱਚਾ ਆਪਣੇ ਪੈਰ, ਲਾਲ ਲਾਲ ਪੈਰ ਉੱਚੇ ਕਰਕੇ ਮਾਨੋ ਦਿਖਾਉਣੇ ਚਾਹੁੰਦਾ ਬਾਬਾ ਬੁੱਢਾ ਜੀ ਨੂੰ।
ਅੰਗ ਬੁਲੰਦ ਸਕਲ ਸੁਭ ਲੱਛਣ, ਮਛ ਆਕਾਰ ਰੇਖ ਕਰ ਪਾਏ।
ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਵੇਲੇ ਹੀ ਸਰੀਰ ਬੜਾ ਖੁੱਲ੍ਹਾ ਚੌੜਾ ਲੰਮਾ ਸੀ, ਬਹੁਤ ਖੁੱਲ੍ਹਾ ਗਾਠਾ ਸੀ, ਹੱਥ ਅੰਗ ਬੜੇ ਵੱਡੇ ਸਨ ਉਹਨਾਂ ਦੇ।
ਰੇਖ ਛਤਰ ਕੀ ਦਾਹਨ ਕਰ ਮਹਿ, ਚਮਰ ਰੇਖ ਸੋਭਤ ਹੈ ਬਾਮ।
ਮਾਨੋ ਉਹਨਾਂ ਦੇ ਹੱਥਾਂ ਦੇ ਵਿੱਚ ਚੌਰ ਅਤੇ ਛਤਰ ਦੀਆਂ ਰੇਖਾਵਾਂ ਹਨ।
ਨਖ ਗਨ ਰਕਤ ਸੁਮਲ ਸਭ ਅੰਗੂਰੀ, ਬ੍ਰਤ ਲਾ
ਕਾਰ।
ਬ੍ਰਤਲਕਾਰ ਬਦਨ ਹੈ ਬਾਮ।
ਔਰ ਜਿਨ੍ਹਾਂ ਦੇ ਅੱਖਾਂ ਦੀਆਂ ਉਂਗਲਾਂ ਜਿਹੜੀਆਂ ਹਨ, ਹੱਥਾਂ ਦੀਆਂ ਬੜੀਆਂ ਲੰਮੀਆਂ, ਗੋਲ ਨਹੁੰ ਇੱਕੋ ਜਿਹੀਆਂ ਸੁੰਦਰ।
ਰੋਚਕ ਚਿਕਰ ਮੋਚਕ ਲਗ ਚੀਹਨ, ਬੜੇ ਬਿਲੋਕਨ ਵਰਨੀ ਬਾਮ।
ਔਰ ਉਹਨਾਂ ਦਾ ਸੁੰਦਰ ਚਿਹਰਾ ਜਿਹੜਾ ਗੋਲਾਕਾਰ ਬਦਨ ਹੈ, ਸੋਹਣੇ ਕਾਲੇ ਛੋਟੇ ਛੋਟੇ ਚਿਕਨੇ ਘੁੰਗਰਾਲੇ ਵਾਲ ਹਨ।
ਬਾਲਕ ਬਬੂ ਬਿਰਾਜਤ ਸ੍ਰੀ ਪ੍ਰਭ, ਵਰਨਤ ਬਾਣੀ ਬ੍ਰਹਮ ਬਾਮ।
ਔਰ ਇਹ ਬੱਚਾ ਜਿਸ ਦੇ ਵੱਡੇ ਨੈਣ, ਝਿੰਮਣੀਆਂ ਟੇਢੀਆਂ, ਸ਼੍ਰੀ ਪ੍ਰਭੂ ਬਾਲਕ ਦਾ ਸੁੰਦਰ ਸਰੀਰ ਸ਼ੋਭ ਰਿਹਾ, ਜਿਸ ਦੀ ਸ਼ੋਭਾ ਦਾ ਵਰਣਨ ਸਰਸਵਤੀ, ਬ੍ਰਹਮਾ, ਸ਼ਿਵਜੀ ਵਰਗੇ ਇਉਂ ਕਰਦੇ ਹਨ। ਦੋਹਰਾ।
ਬੰਦਨ ਕਰ ਦਰਸੇ ਗੁਰ ਬ੍ਰਿਧ ਕੇ, ਵਧਿਓ ਆਨੰਦ।
ਇਹ ਦਰਸ਼ਨ ਕਰਕੇ ਬਾਬਾ ਬੁੱਢਾ ਜੀ ਬੜੇ ਖੁਸ਼ ਹੋਏ।
ਸਭਨ ਸੁਨਾਵਤ ਨਾਮ ਕਹੈ, ਸੁਭ ਸ੍ਰੀ ਹਰਗੋਬਿੰਦ।
ਇੱਥੇ ਬਾਬਾ ਬੁੱਢਾ ਜੀ ਨੇ ਫਿਰ ਕਿਹਾ ਕਿ ਇਹ ਹੈ ਸ਼ੁਭ ਹਰਗੋਬਿੰਦ ਸਾਹਿਬ, ਜਿਨ੍ਹਾਂ ਦਾ ਨਾਮ ਰੱਖਿਆ ਗਿਆ ਬਾਬਾ ਬੁੱਢਾ ਜੀ ਵੱਲੋਂ।
ਗੁਰੂ ਅਰਜਨ ਡਿਗ ਆਏ ਕੇ ਆਸੇ, ਲੇ ਹਰਖਾਏ।
ਫਿਰ ਗੁਰੂ ਅਰਜਨ ਦੇਵ ਜੀ ਕੋਲ ਆ ਕੇ ਆਗਿਆ ਮੰਗਦੇ ਨੇ।
ਨਿਜ ਬਲ ਗਮਨਿਓ ਬੀੜ ਕੋ ਸਤਿ ਨਾਮ ਲਿਵ ਲਾਏ।
ਹੇ ਗੁਰੂ ਅਰਜਨ ਦੇਵ ਜੀ, ਆਗਿਆ ਦਿਓ, ਹੁਣ ਮੈਂ ਆਪਣੇ ਸਥਾਨ ਭਾਵ ਖੇਤਾਂ ਵਿੱਚ ਚਲਿਆ ਜਾਵਾਂ। ਦੋਹਰਾ।
ਨਿਕਟ ਨਿਕਟ ਜੇ ਗ੍ਰਾਮ ਹੈ, ਸਭਹਿਨ ਸੁਣੀ ਸੁਧ ਕਾਨ।
ਨੇੜੇ ਨੇੜੇ ਦੇ ਪਿੰਡਾਂ ਵਿੱਚ ਇਹ ਖਬਰ ਪਹੁੰਚ ਗਈ ਹੈ ਕਿ ਗੁਰੂ ਅਰਜਨ ਦੇਵ ਦੇ ਘਰ ਪੁੱਤਰ ਹੋਇਆ ਬਡਾਲੀ ਸਾਹਿਬ 'ਚ।
ਮੰਗਤ ਗਨ ਸੰਗਤ ਤਬਹਿ ਦੇਤ ਵਧਾਈ ਆਨ।
ਤੋ ਬਹੁਤ ਸਾਰੀਆਂ ਸੰਗਤਾਂ, ਮੰਗਤ ਜਨ, ਲੋੜਵੰਦ ਲੋਕ ਆ ਕੇ ਵਧਾਈਆਂ ਦਿੰਦੇ ਆ, ਦਾਤਾਂ ਪ੍ਰਾਪਤ ਕਰਦੇ ਆ। ਖੈਰ, ਵਿਚਾਰਾਂ ਇੱਥੇ ਰੋਕਦੇ ਆ। ਅਧਿਆਇਆ ਛੇਵਾਂ ਆਰੰਭ ਹੋ ਗਿਆ ਹੈ। ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਹੋਇਆ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਅੱਗੇ ਕੀ ਹੁੰਦਾ, ਇਹ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁੱਤ ਹੇ
ਪਾਰਬ੍ਰਹਮ ਅਬਿਨਾਸੀ ਅਬਿਨਾਸ।
ਹੇ ਪੂਰਨ ਹੇ ਸਰਬ ਮੈ
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ
ਨਿਰਗੁਣ ਸਭ ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ
ਜਾ ਕੈ ਸੁਧਾ ਬਿਬੇਕ।
ਹੇ ਅਪਰੰਪਰ ਹਰ ਹਰੇ
ਹੈ ਪੀ ਹੋਵਨਹਾਰ।
ਹੇ ਸੰਤ ਕੈ ਸਦਾ ਸੰਗ
ਦੀਦਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ
ਮੈਂ ਨਿਰਗੁਣ ਗੁਣ ਨਹੀਂ ਕੋਏ।
ਨਾਨਕ ਦੀਜੈ ਨਾਮ ਦਾਨ
ਰਾਖੋ ਹੀਐ ਪਰੋਏ।
ਆਏ ਪ੍ਰਭ ਸ਼ਰਨਾਗਤੀ
ਕਿਰਪਾ ਨਿਧ ਦਇਆਲ।
ਏਕ ਅੱਖਰ ਹਰ ਮਨ ਬਸਤ
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ
ਤਿਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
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 ਵਾਹਿਗੁਰੂ।